ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ। ਸੋ ਦੋ ਤਿੰਨ ਸ਼ੇਅਰਾਂ ਦੇ ਨਾਲ ਹਾਜ਼ਰੀ ਲਵਾਉਣ ਨੂੰ ਰੂਹ ਜੀ ਕਰੀ। ਸੋ ਪੇਸ਼ ਨੇ ਸ਼ੇਅਰ, ਧਿਆਨ ਦਿਓ। ਅੰਮ੍ਰਿਤਧਾਰੀ ਕੀ ਰੱਬ ਤੋਂ ਮੰਗ ਸਕਦਾ ਹੈ, ਅੰਮ੍ਰਿਤ ਵੇਲੇ ਜੋ ਸੁੱਤਾ ਕੂਕ ਹੋਵੇ। ਬੁੱਢਾ ਬਾਪ ਇਹੋ ਹੀ ਮੰਗ ਕਰਦਾ ਹੈ ਕਿ ਮੇਰੇ ਪੁੱਤਰਾਂ ਦੇ ਵਿੱਚ ਸਲੂਕ ਹੋਵੇ। ਵੈਲੀ ਬੰਦਾ ਦੋ ਚੀਜ਼ਾਂ ਦੀ ਮੰਗ ਕਰਦਾ ਹੈ, ਮੁੱਛਾਂ ਕੁੰਡੀਆਂ, ਹੱਥ 'ਚ ਬੰਦੂਕ ਹੋਵੇ। ਉਸ ਆਸ਼ਿਕ ਨੇ ਰੱਬ ਤੋਂ ਮੰਗਣਾ ਕੀ, ਜਿਹਦੀਆਂ ਬਾਹਾਂ ਦੇ ਵਿੱਚ ਮਸ਼ੂਕ ਹੋਵੇ। ਗੱਲ ਕਰੀਏ ਤਾਂ ਕਰੀਏ 16 ਆਨੇ, ਨਾ ਕਰੀਏ ਜੇ ਨਾ ਢੰਗ ਹੋਵੇ। ਗੁਰੂ ਹੋਵੇ ਤਾਂ ਹੁਨਰ ਦਾ ਹੋਵੇ ਪੱਕਾ, ਫੱਕਰ ਹੋਵੇ ਤਾਂ ਮਸਤ ਮਲੰਗ ਹੋਵੇ। ਚੇਲਾ ਹੋਵੇ ਤਾਂ ਕਰੇ ਗੁਰੂ ਦੀ ਸੇਵਾ, ਭਾਵੇਂ ਗੁਰੂ ਵੱਲੋਂ ਸੀਸ ਦੀ ਮੰਗ ਹੋਵੇ। ਮਸ਼ੂਕ ਹੋਵੇ ਤਾਂ ਮਰੇ ਆਸ਼ਿਕ ਪਿੱਛੇ, ਓਏ ਬੋਤਲ ਹੋਵੇ ਤਾਂ ਸੀਲ ਬੰਦ ਹੋਵੇ। ਆਸ਼ਿਕ ਹੋਵੇ ਤਾਂ ਹੋਵੇ ਮਨਸੂਰ ਜਿਹਾ, ਭਾਵੇਂ ਗਲੇ 'ਚ ਪੈਂਦੀ ਸੂਲੀ ਦੀ ਤੰਦ ਹੋਵੇ। ਪਿਆਰ ਕਰਨ ਦਾ ਮਿੱਤਰੋ ਤਾਂ ਸਵਾਦ ਆਉਂਦਾ ਹੈ, ਜੇਕਰ ਦੋਨਾਂ ਦਿਲਾਂ ਵਿੱਚ ਖਿੱਚ ਹੋਵੇ। ਖੇਡ ਇਸ਼ਕ ਦੀ ਫੇਰ ਹੀ ਖੇਡ ਹੁੰਦੀ, ਆਪ ਹਾਰੀਏ ਸੱਜਣ ਦੀ ਜਿੱਤ ਹੋਵੇ। ਇਕੱਠੇ ਮਰਨ ਦਾ ਮਿੱਤਰੋ ਤਾਂ ਸਵਾਦ ਆਉਂਦਾ ਹੈ, ਲਾਸ਼ਾਂ ਦੋ ਤੇ ਕਫਨ ਇੱਕ ਹੋਵੇ, ਲਾਸ਼ਾਂ ਦੋ ਤੇ ਕਫਨ ਇੱਕ ਹੋਵੇ। ਜੇ ਵਧੀਆ ਲੱਗੇ ਨਾ ਸ਼ੇਅਰ, ਫਿਰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲਾਂ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੜੀ ਮਿਹਰਬਾਨੀ, thank you.